काम कर रहे हैं सर और बहुत अच्छा नेटवर्क भी बना लिया है। तो आपके इलाके के 2 मिनट में आप ही की जुबानी से सुनवाता हूँ और आप महसूस कीजिए कि सर आज अपने बच्चे कहाँ जा रहे हैं और पढ़ा लें। 20 साल पढ़ने के बाद भी 20,000 की जॉब कहीं नहीं मिलती सर। कितना पैसा माँ बाप का करोड़ों साथ साथ तो लगभग 50-60 हजार रुपए की इनकम ये पार्ट टाइम में दे सकता है आपको। तो thank you so much. एक बार जबरदस्त तालियां सर।
ਕੀ ਕੀ ਕੰਮ ਕਰਦਾ ਸੀ?
Thank you. ਜਿੰਨੇ ਵੀ ਇੱਥੇ ਮੇਰੇ ਭਰਾ ਭੈਣ ਹਨਾ ਸਾਰੇ ਆਏ ਆ, ਸਾਰਿਆਂ ਨੂੰ ਮੀਟਿੰਗ ਦੇ ਵਿੱਚ ਆਉਣ ਵਾਸਤੇ ਜਾਂ ਆਪਣੇ ਜਿਹੜੇ ਅਸ਼ੋਕ ਸਰ ਜੀ ਨੇ ਜਿਹੜੀ ਦੁਕਾਨ ਦਾ ਜਿਹੜਾ ਮਹੂਰਤ ਸੀਗਾ ਉਹਦੇ ਤੇ ਤੁਹਾਨੂੰ ਬੁਲਾਇਆ ਗਿਆ ਸੀਗਾ ਤੇ ਤੁਹਾਡਾ ਥੋੜ੍ਹਾ ਜਿਹਾ ਟਾਈਮ ਵੀ ਜ਼ਿਆਦਾ ਲੈ ਲਿਆ ਸਰ। ਤਾਂ ਦੇਖੋ ਜੀ, ਮੈਨੂੰ ਆਪਦੇ ਬਾਰੇ 2 ਮਿੰਟ ਦਿੱਤੇ ਆ, ਤਾਂ ਸਰ ਜੀ ਦਾ ਧੰਨਵਾਦ ਕਰਦੇ ਆ ਪਹਿਲਾਂ ਇੱਥੇ ਆਉਣ ਵਾਸਤੇ। ਜਿੰਨੇ ਵੀ ਇੱਥੇ ਪਰਸਨ ਆਏ ਹੈਗੇ ਆ ਉਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦੇ ਆ ਮੀਟਿੰਗ ਦੇ ਵਿੱਚ ਆਉਣ ਵਾਸਤੇ। ਤਾਂ ਦੇਖੋ ਜੀ, ਜੋ RCM business ਹੈ ਬਹੁਤ ਹੀ ਸ਼ਾਨਦਾਰ ਬਿਜ਼ਨਸ ਹੈ ਜੀ। ਮੇਰਾ ਇਹਦੇ ਵਿੱਚ ਆਉਣ ਦਾ ਮਕਸਦ ਕੀ ਸੀਗਾ ਤੁਹਾਨੂੰ ਸ਼ੇਅਰ ਕਰੂੰਗਾ ਜੀ ਮੈਂ। ਦੇਖੋ ਜੀ, ਮੈਂ ਆਪਦੀ ਗੱਲਬਾਤ ਕਰਾਂ ਤਾਂ ਮਾਂ ਪਿਓ ਨੇ ਪੜ੍ਹਾਇਆ ਲਿਖਾਇਆ, ਬਹੁਤ ਵਧੀਆ ਨੌਲੇਜ ਦਿੱਤੀ ਮੈਨੂੰ ਮਾਂ ਪਿਓ ਨੇ। ਮਾਂ ਪਿਓ ਚਾਹੇ ਆਮ ਦਿਹਾੜੀ ਮਜ਼ਦੂਰੀ, ਜਿਵੇਂ ਆਮ ਆਪਣੇ ਪਰਸਨ ਦੇਖਦੇ ਹੋਵੋਗੇ, ਝੋਨਾ ਲਾਉਣਾ, ਨਰਮਾ ਚੁਗਣਾ ਹਨਾ, ਦਿਹਾੜੀ ਕਰਨਾ, ਉਹ ਸਾਰਾ ਕੁਝ ਕਰਕੇ ਮਾਂ ਪਿਓ ਪੜ੍ਹਾਉਂਦਾ ਲਿਖਾਉਂਦਾ ਜੀ। ਹਾਂਜੀ, ਲਿਖਾਉਂਦਾ ਜੀ।
ਯੈਸ ਯੈਸ।
ਤਾਂ ਇਦਾਂ ਦੇਖੋ ਜੀ, ਮੇਰੇ ਵਰਗੇ ਕਈ ਮੁੰਡੇ ਹੋਣਗੇ, SC category ਦੇ ਕਹਿ ਲਓ ਜਾਂ ਜਨਰਲ ਕੈਟਾਗਰੀ ਦੇ ਕਹਿ ਲਓ, ਬਹੁਤ ਸਾਰੇ ਮੁੰਡੇ ਬੇਰੁਜ਼ਗਾਰ ਨੇ ਜੀ। ਕੋਈ ਮੁੰਡਾ ਮੰਨ ਕੇ ਚੱਲੋ, ਇੱਥੇ ਮੈਂ ਵੇਖਿਆ ਹੈਗਾ ਸਾਦਿਕ ਵਿੱਚ ਬਹੁਤ ਸਾਰੇ ਜਿਹੜੇ ਜਨਰਲ ਕੈਟਾਗਰੀ ਦੇ ਮੁੰਡਿਆਂ ਨੇ ਦੁਕਾਨਾਂ ਕੀਤੀਆਂ ਹੈਗੀਆਂ ਜੀ। ਤਾਂ ਦੇਖੋ ਉਹ ਬੇਰੁਜ਼ਗਾਰ ਹੀ ਹੈ ਜੀ ਸਾਰੀ। ਉਹ ਆਪਣੇ ਇੱਕ ਮੂੰਹ ਤੇ ਕਹਿ ਲਓ, ਚਪੇੜ ਕਹਿ ਲਓ ਸਰਕਾਰ ਦੀ ਜਾਂ ਕਿਵੇਂ ਵੀ ਕਹਿ ਲਓ, ਹਾਂਜੀ ਇੱਦਾਂ ਹੈਗਾ ਜੀ। ਤਾਂ ਦੇਖੋ ਜੀ, ਇੱਦਾਂ ਹੀ ਮੈਂ ਵੀ ਪਲੱਸ 2 ਕੀਤੀ, ਪਲੱਸ 2 ਨਾਨ ਮੈਡੀਕਲ ਕੀਤੀ, ਨਾਨ ਮੈਡੀਕਲ ਕਰਕੇ BSc non medical ਕੀਤੀ। ਮਾਂ ਪਿਓ ਨੇ ਪਤਾ ਨਹੀਂ ਕਿਵੇਂ ਪੈਸੇ ਦੀ ਅਰੇਂਜਮੈਂਟ ਕਰਦੇ ਹੁੰਦੇ ਸੀ, ਮੈਨੂੰ ਤਾਂ ਪਤਾ ਨਹੀਂ ਸੀਗਾ। ਮੈਂ ਤਾਂ ਕਹਿ ਦਿੰਦਾ ਹੁੰਦਾ ਸੀ ਜਾ ਕੇ ਵੀ ਮੈਨੂੰ ਪੈਸੇ ਚਾਹੀਦੇ ਆ ਜੀ। ਹਾਂਜੀ, ਉਹ ਪਤਾ ਨਹੀਂ ਵਿਚਾਰੇ ਕਿਵੇਂ ਦਿਹਾੜੀ ਕਰਕੇ ਲਿਆਉਂਦੇ ਸੀ ਜਾਂ ਕਿਵੇਂ ਦਿਹਾੜੀਆਂ ਹੀ ਕਰਦੇ ਸੀ ਕੰਮ, ਹੋਰ ਤਾਂ ਜੋਬ ਤਾਂ ਹੈ ਨਹੀਂ ਸੀ, ਨਾ ਕੋਈ ਗਵਰਨਮੈਂਟ ਜੋਬ ਸੀ ਜਾਂ ਕੁਝ ਹੋਰ ਸੀਗਾ ਜੀ। ਤਾਂ ਦੇਖੋ ਜੀ, ਡਿਗਰੀ ਕਰਨ ਤੋਂ ਬਾਅਦ ਬਹੁਤ ਸਾਰੀਆਂ ਪੋਸਟਾਂ ਵੀ ਅਪਲਾਈ ਕੀਤੀਆਂ, ਬਹੁਤ ਸਾਰੀ ਥਾਂ ਤੇ ਗਿਆ, ਬਹੁਤ ਸਾਰੇ ਟੌਪਿਕ ਦਿੱਤੇ, ਬਹੁਤ ਸਾਰੀ ਨੌਕਰੀਆਂ ਵੀ ਵਾਸਤੇ ਅਪਲਾਈ ਕੀਤੇ, ਪਰ ਕਿਤੇ ਜੋਬ ਨਹੀਂ ਮਿਲੀ। ਸਰਕਾਰ ਕਿਹਦੇ ਵਾਸਤੇ ਬੈਠੀ ਹੈ ਜੀ? ਨੋਟਾਂ ਵਾਸਤੇ। ਜਿਹਦੇ ਕੋਲੇ ਪੈਸੇ ਜੇਬ 'ਚ ਹੈਗੇ ਆ ਉਹਦੇ ਵਾਸਤੇ। ਮੈਂ ਬਹੁਤ ਸਾਰੀ ਥਾਵਾਂ ਤੇ ਗਿਆ, ਉੱਥੇ ਮੈਨੂੰ ਕੀ ਕਹਿੰਦੇ ਸੀ ਵੀ ਕੁਝ ਤੂੰ ਆਪਦੇ ਵੱਲੋਂ ਜੇਬ 'ਚ ਕੁਝ ਭਰ ਦੇ ਸਾਡੇ ਹਨਾ, ਤਾਂ ਉੱਥੇ ਤੈਨੂੰ ਰੱਖ ਲਾਂਗੇ ਅਸੀਂ। ਪਰ ਨਹੀਂ, ਸਾਰਿਆਂ ਵੱਲੋਂ ਜਵਾਬ ਮਿਲ ਗਿਆ। ਉਹਦੇ ਬਾਅਦ ਥੱਕ ਹਾਰ ਕੇ ਮਾਂ ਪਿਓ ਨੇ ਸੋਚਿਆ ਕਿ ਬੱਚੇ ਦਾ ਮੈਰਿਜ ਕਰ ਦਿੱਤੀ ਜਾਵੇ, ਹੈ ਨਾ, ਸ਼ਾਦੀ, ਜਿਵੇਂ ਸਾਡੇ ਐਸਸੀ ਕੈਟੇਗਰੀ ਦੇ ਥੋੜ੍ਹੀ ਜਿਹੀ ਪਹਿਲਾਂ ਮੈਰਿਜ ਕਰ ਦਿੰਦੇ ਆ, ਤਾਂ ਇਦਾਂ ਹੀ ਮੇਰਾ ਅੱਜ ਤੋਂ 7-8 ਸਾਲ ਪਹਿਲਾਂ ਵਿਆਹ ਕਰ ਦਿੱਤਾ ਗਿਆ ਸੀਗਾ। ਤੇ ਉਹਦੇ ਬਾਅਦ ਕੀ ਹੋ ਗਿਆ, ਦੋ ਬੱਚੇ ਹੋ ਗਏ ਤੇ ਘਰ ਦੀ ਸਾਰੀ ਜ਼ਿੰਮੇਵਾਰੀ ਹੈ ਜੋ ਮੇਰੇ ਤੇ ਆ ਗਈ ਹੈ। ਤੇ ਉਹਦੇ ਬਾਅਦ ਕੀ ਹੋਇਆ, ਮੈਂ ਆਮ ਮਜ਼ਦੂਰੀ ਕਿੱਤਾ, ਜਿਵੇਂ ਦਿਹਾੜੀ ਮਜ਼ਦੂਰੀ ਕਹਿ ਲਓ, ਇੱਕ ਕਬਾੜ ਦਾ ਕੰਮ ਕਰਦਾ ਹੁੰਦਾ ਸੀਗਾ ਜੀ। ਮੈਂ ਲੋਕਾਂ ਦੇ ਘਰਾਂ ਘਰਾਂ ਦੇ ਵਿੱਚ ਜਾ ਕੇ ਕਬਾੜ ਇਕੱਠਾ ਕਰਨਾ ਮੇਰਾ ਕੰਮ ਸੀਗਾ ਜੀ। ਤਾਂ ਦੇਖੋ ਜੀ, ਇੱਕ ਜ਼ਿੰਦਗੀ ਨਰਕ ਬਣ ਚੁੱਕੀ ਸੀਗੀ। ਪਲੱਸ 2 ਨਾਨ ਮੈਡੀਕਲ ਕਰਕੇ, BSc non medical ਕਰਕੇ, ਤੁਸੀਂ ਸਮਝ ਸਕਦੇ ਹੋ ਵੀ ਇੱਕ ਥੱਲੋਂ ਬੋਤਲਾਂ ਚੱਕ ਕੇ ਰੇਹੜੀ 'ਚ ਸਿੱਟਣੀਆਂ ਕਿੰਨੀਆਂ ਕੁ ਔਖੀਆਂ ਹੋ ਸਕਦੀਆਂ, ਜਿਹੜਾ ਡਿਗਰੀ ਕੀਤੀ ਹੋਵੇ ਬੰਦੇ ਨੇ, ਤੁਸੀਂ ਸੋਚ ਸਕਦੇ ਹੋ। ਹਾਂਜੀ, ਤਾਂ ਦੇਖੋ, ਇੰਨੀ ਸੋਚ ਦੇ ਬਾਵਜੂਦ ਮੈਂ ਧੱਕੇ ਖਾ ਰਿਹਾ ਸੀਗਾ, ਪਰ ਮੈਂ ਧੰਨਵਾਦ ਕਰਦਾ RCM ਦੇ, ਜਿਹਨੇ ਮੈਨੂੰ ਅੱਜ ਤੋਂ 5 ਮਹੀਨੇ ਪਹਿਲਾਂ ਇਸ ਸਿਸਟਮ ਦੇ ਵਿੱਚ ਲਿਆਂਦਾ। ਦਿਲਬਾਗ ਸਰ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਇਹਨਾਂ ਦਾ, ਜਿਨ੍ਹਾਂ ਨੇ ਮੈਨੂੰ RCM business ਦੇ ਵਿੱਚ ਲਿਆਂਦਾ। ਤਾਂ ਮੈਂ ਘਰੇ ਪਸ਼ੂ ਰੱਖੇ ਹੈਗੇ ਸੀ, ਤਾਂ ਮੈਂ ਦੁੱਧ ਪਾਉਂਦਾ ਸੀਗਾ ਪਸ਼ੂਆਂ ਦਾ, ਤਾਂ ਮੈਂ ਡੇਅਰੀ ਤੇ ਦੁੱਧ ਪਾਉਣ ਗਿਆ, ਤਾਂ ਮੈਨੂੰ ਆਖਿਆ, ਬਾਈ ਤੂੰ RCM system join ਕਰ। ਮੈਂ ਕਿਹਾ ਕੋਈ ਗੱਲ ਨਹੀਂ ਸਰ, ਕਰ ਲੈਂਦੇ ਆ, ਕਿਉਂਕਿ 2010 ਦੇ ਵਿੱਚ ਸਿਸਟਮ ਆਪਣੇ ਕੋਲੇ ਪਹਿਲਾਂ ਵੀ ਆਇਆ ਸੀਗਾ, ਪਰ ਕਿਸੇ ਨੇ ਗੌਰ ਨਹੀਂ ਕੀਤੀ, ਜਾਂ ਸਮਝ ਕਹਿ ਲਓ ਨਾ ਨਾ ਸਮਝ ਕਹਿ ਲਓ ਸਾਰੇ ਦੋਸਤਾਂ ਦੀ, ਹੈ ਨਾ। ਤਾਂ ਬਹੁਤ ਸ਼ਾਨਦਾਰ ਬਿਜ਼ਨਸ ਹੈਗਾ ਜੀ। ਇਸ ਸਿਸਟਮ ਦੇ ਵਿੱਚ ਆਉਣ ਤੋਂ ਬਾਅਦ ਮੇਰੀ ਲਾਈਫ ਚੇਂਜ ਹੋ ਰਹੀ ਹੈ ਔਰ ਇਨਕਮ ਵੀ ਆ ਰਹੀ ਹੈ। 5 ਤੋਂ 7 ਹਜ਼ਾਰ ਰੁਪਇਆ ਇਨਕਮ ਵੀ ਇਸ ਸਿਸਟਮ ਦੇ ਵਿੱਚੋਂ ਲੈਣ ਲੱਗ ਗਿਆ ਹੈਗਾ ਮੈਂ ਜੀ। ਔਰ ਇਸ ਸਿਸਟਮ ਦੇ ਵਿੱਚ ਬਹੁਤ ਹੀ, ਜਿੰਨੇ ਵੀ ਮੇਰੇ ਇੱਥੇ ਭਰਾ ਮਿੱਤਰ ਆਏ ਹੈਗੇ ਆ, ਅਗਰ ਦੇਖੋ, ਧਿਆਨ ਦੇਣਾ ਪਲੀਜ਼ ਆਪਦੀ ਜ਼ਿੰਦਗੀ ਦੇ, ਕੋਈ ਐਸਸੀ ਕੈਟੇਗਰੀ ਹੈ, ਭਾਵੇਂ ਜਨਰਲ ਕੈਟੇਗਰੀ ਹੈ, ਜ਼ਿਮੀਂਦਾਰ ਹੈਗੇ ਆ ਜਾਂ ਐਸਸੀ ਕੈਟੇਗਰੀ ਦੇ ਹੈਗੇ ਆ, ਤਾਂ ਧਿਆਨ ਦੇਣਾ ਪਲੀਜ਼, ਆਪਣੇ ਜਿਹੜੇ ਬੱਚੇ ਹੈਗੇ ਆ ਬੇਰੁਜ਼ਗਾਰ ਹੈ ਜੀ। ਹੱਥ ਕਰਕੇ ਖੜਾ ਕਰਕੇ ਕਹਿ ਸਕਦੇ ਕਿੰਨੇ ਕੁ ਇੱਥੇ ਪਰਸਨ ਨੇ ਜਿਨ੍ਹਾਂ ਦੇ ਬੱਚੇ ਸਰਕਾਰੀ ਜੌਬ ਤੇ ਹੈਗੇ ਜੀ? ਕਿੰਨੇ ਬੰਦੇ ਹੈਗੇ ਜਿਨ੍ਹਾਂ ਦੇ ਬੱਚੇ ਸਰਕਾਰੀ ਜੌਬ ਕਰ ਰਹੇ ਜੀ? ਹੈਗਾ ਕੋਈ ਜੀ? ਨਹੀਂ ਹੈ ਨਹੀਂ। ਦੇਖ ਲਓ, ਇੰਨੇ ਬੰਦਿਆਂ ਦੇ ਵਿੱਚ ਵੀ ਇੱਕ ਵੀ ਬੰਦਾ ਅਜਿਹਾ ਹੈ ਨਹੀਂ ਜਿਹਦਾ ਬੱਚਾ ਕੋਈ ਸਰਕਾਰੀ ਜੌਬ ਕਰਦਾ ਹੋਵੇ। ਤਾਂ ਤੁਸੀਂ ਇਹ ਕਹਿ ਸਕਦੇ ਹੋ ਕਿ ਆਪਣੇ ਜਿਹੜੀ ਸਰਕਾਰ ਹੈਗੀ ਹੈ, ਕਿੱਥੋਂ ਤੱਕ ਆਹ ਕਰਦੀ ਹੈ। ਤਾਂ ਦੇਖ ਲਓ, ਇੰਨੇ ਬੰਦਿਆਂ ਦੇ ਵਿੱਚ ਵੀ ਇੱਕ ਵੀ ਬੱਚਾ ਜਿਹੜਾ ਸਰਕਾਰੀ ਜੌਬ ਤੇ ਹੈ ਨਹੀਂ ਗਾ। ਤਾਂ ਦੇਖੋ, ਸਰਕਾਰੀ ਜੌਬ ਮਾਇਨੇ ਨਹੀਂ ਰੱਖਦੀ। ਮੈਂ ਸਰਕਾਰੀ ਜੌਬ ਨੂੰ ਪਹਿਲਾਂ ਮਾਇਨੇ ਰੱਖਦਾ ਸੀਗਾ, ਪਰ RCM business ਦੇ ਵਿੱਚ ਆਉਣ ਤੋਂ ਬਾਅਦ ਉਹ ਮੇਰੇ ਵਾਸਤੇ ਮਾਇਨੇ ਨਹੀਂ ਹੈ ਜੀ, ਕਿਉਂਕਿ ਸਿਸਟਮ ਬਹੁਤ ਹੀ ਸ਼ਾਨਦਾਰ ਹੈ। ਜਿਹੜੀ ਸਾਰੀ ਨੌਲੇਜ ਹੈ ਅਸ਼ੋਕ ਸਰ ਜੀ ਦੁਬਾਰਾ ਤੋਂ ਹੈਂਡਓਵਰ ਕਰਦਾ। Back to Ashok sir, thank you sir.
एक बार जबरदस्त तालियां। और ये सिस्टम वाकई में आम।